ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਹੈ ਜੀ ਚੱਕਰੀਆਂ, ਤੇ ਮੇਰੇ ਵੱਲੋਂ ਸਾਰਿਆਂ ਨੂੰ ਚੱਕਰੀਆਂ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਅੱਜ ਅਸੀਂ ਬਣਾਉਂਗੇ ਜੀ ਗੁਲਗੁਲੇ ਕਚੌਰੀਆਂ ਸ਼ਾਮ ਨੂੰ ਜੀ, ਉਹ ਤੁਹਾਨੂੰ ਦਿਖਾਉਂਗੇ ਜੀ ਬਲੌਗ 'ਚ। ਤੇ ਸੁਬਾਹ ਸੁਬਾਹ ਤਾਂ ਅਸੀਂ ਬਣਾਉਂਗੇ ਜੀ ਆਲੂ ਦੀ ਸਬਜ਼ੀ ਤੇ ਨਾਲ ਮੱਕੀ ਦੀ ਰੋਟੀ। ਤੁਸੀਂ ਬਲੌਗ ਨਾਲ ਬਣੇ ਰਹੋ ਤੇ ਤੁਹਾਨੂੰ ਸਾਰਾ ਬਲੌਗ ਦਿਖਾਉਂਗੇ ਜੀ ਅਸੀਂ ਕਿਵੇਂ ਕਿਵੇਂ ਆਲੂ ਦੀ ਸਬਜ਼ੀ ਬਣਾਉਂਗੇ ਤੇ ਨਾਲ ਮੱਕੀ ਦੀ ਰੋਟੀ ਤੇ ਨਾਲ ਵਿੱਚ ਆਪਣੇ ਪਸ਼ੂ ਵੀ ਦਿਖਾਉਂਗੇ, ਡੰਗਰ ਬੱਕਰੇ ਚੁਗਦੇ, ਸਾਰਾ ਤੁਸੀਂ ਬਲੌਗ ਨਾਲ ਬਣੇ ਰਹੋ। ਤੇ ਚਲੋ ਜੀ, ਤੁਹਾਨੂੰ ਮੰਮੀ ਨਾਲ ਮਿਲਾਦੇ ਆ ਜੀ। ਲਓ ਜੀ, ਮਿਲੋ ਜੀ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਅਸੀਂ ਕੜ੍ਹੀ ਬਣਾ ਲਈ ਸੀ। ਦਵਾ ਦਵ ਇਹ ਰਹਿ ਜਾਂਦੀ ਆ ਚਾਹ ਪਾਣੀ, ਉਹ ਪੀਂਦੀਆਂ। ਮੈਂ ਚਾਹ ਪੀ ਕੇ ਦਵਾ ਦਵ ਆਪਣੀ ਚੁੱਲ੍ਹੇ ਦੀ ਤਿਆਰੀ ਕਰ ਦਿੰਦੀ ਇੱਧਰ। ਮੈਂ ਕਿਹਾ ਜਦ ਲੇਟ ਹੋ ਜਾਂਦੇ ਆ, ਫਿਰ ਕੁਛ ਕੰਮ ਵੀ ਕਰਨਾ ਹੁੰਦਾ। ਬਸ ਇੱਧਰ ਮੈਂ ਕੱਲ੍ਹ ਕੜ੍ਹੀ ਬਣਾਈ, ਅੱਜ ਆਲੂ ਲੱਗੀ ਜੀ ਬਣਾਉਣ ਤਰੀ ਵਾਲੇ, ਟਮਾਟਰ ਟਮੂਟਰ ਪਾ ਕੇ। ਇੱਧਰ ਮਸਾਲਾ ਤਿਆਰ ਹੁੰਦਾ ਜੀ।
ਤੇ ਲਓ ਜੀ, ਉੱਧਰ ਮੰਮੀ ਨੇ ਮਸਾਲਾ ਕੁੱਟ ਲਿਆ ਸੀਗਾ ਜੀ। ਤੇ ਦੇਖੋ ਜੀ, ਮਸਾਲਾ ਤਿਆਰ ਹੋ ਗਿਆ। ਤੇ ਅੱਜ ਮੰਮੀ ਤਰੀ ਵਾਲੇ ਆਲੂ ਲੱਗੇ ਬਣਾਉਣ?
ਹਾਂਜੀ, ਨਾਲ ਮੱਕੀ ਦੀ ਰੋਟੀ ਜੀ।
ਤੇ ਲਓ ਜੀ, ਅੱਜ ਮੰਮੀ ਲੱਗੀ ਜੀ ਤਰੀ ਵਾਲੀ ਸਬਜ਼ੀ ਬਣਾਉਣ ਆਲੂਆਂ ਦੀ ਤੇ ਨਾਲ ਬਣੂਗੀ ਜੀ ਮੱਕੀ ਦੀ ਰੋਟੀ।
ਮਿਕਸ ਬਣੂਗੀ ਜੀ, ਕਣਕ ਦੀ ਵੀ ਬਣੂਗੀ ਐ, ਮੱਕੀ ਦੀ ਵੀ। ਵਿੱਚ ਕਣਕ ਦੇ ਖਾਣੇ ਵਾਲੇ, ਵਿੱਚ ਮੱਕੀ ਦੀ ਖਾਣੇ ਵਾਲੇ, ਸਾਰੀ ਤਰ੍ਹਾਂ ਦੇ ਆ ਜੀ।
ਤੇ ਅੱਜ ਹੈਗੇ ਜੀ ਚੱਕਰੀਆਂ ਤੇ ਸਾਰਿਆਂ ਨੂੰ ਮੇਰੇ ਵੱਲੋਂ ਚੱਕਰੀਆਂ ਦੀਆਂ ਵਧਾਈਆਂ ਜੀ ਬਹੁਤ ਬਹੁਤ। ਤੇ ਸ਼ਾਮ ਨੂੰ ਬਣੂਗੇ ਜੀ ਗੁਲਗੁਲੇ ਕਚੌਰੀਆਂ। ਤੇ ਲਓ ਜੀ, ਮੰਮੀ ਲੱਗੇ ਆ ਜੀ ਆਲੂ ਛਿੱਲਣ।
ਹੁਣ ਬਣਾ ਲਈਏ ਜੀ ਆਲੂ।
ਤੇ ਉੱਧਰ ਮਸਾਲਾ ਤਿਆਰ ਹੋਣ ਲੱਗਿਆ ਜੀ।
ਫਿਰ ਡੰਗਰ ਬੱਕਰੇ ਦੇਖਣੇ ਆ ਜੀ, ਬਲਦ ਛੱਡੇ ਤੇ ਕੱਲ੍ਹ ਦੇ ਜੀ, ਉਹ ਟੂਰ ਪਰ ਲੰਘ ਗਏ, ਆਏ ਨਹੀਂ ਜੀ। ਉਹ ਵੀ ਦੇਖਣੇ ਪੈਣੇ ਸਾਨੂੰ, ਕਦ ਆਉਂਦੇ ਆ ਜੀ।
ਤੇ ਚਲੋ ਜੀ, ਹੁਣ ਜਦੋਂ ਮਸਾਲਾ ਤਿਆਰ ਹੋ ਜਾਊਗਾ ਤੇ ਫਿਰ ਮਿਲਦੇ ਜੀ ਤੁਹਾਨੂੰ। ਮਸਾਲਾ ਤਿਆਰ ਹੋ ਗਿਆ ਸੀਗਾ ਜੀ ਤੇ ਮੰਮੀ ਨੇ ਆਲੂ ਕੱਟ ਲਏ ਤੇ ਹੁਣ ਪਾਤੇ ਜੀ ਆਲੂ ਰਿੱਝਣ ਵਾਸਤੇ। ਤੇ ਇਹਨਾਂ ਨੂੰ ਪਹਿਲਾਂ ਵੀ ਮਸਾਲਾ ਬਣਾ ਕੇ ਥੋੜ੍ਹੀ ਦੇਰ ਸੇਕ ਲਵਾਉਂਗੇ ਜੀ, ਫਿਰ ਆਲੂਆਂ 'ਚ ਮਸਾਲਾ ਰਲ ਜਾਣਾ ਜੀ। ਤੇ ਲਓ ਜੀ, ਆਲੂਆਂ 'ਚ ਮਸਾਲਾ ਰਲ ਗਿਆ ਤੇ ਹੁਣ ਇਹਨੂੰ ਲਵਾਉਂਗੇ ਜੀ 5-10 ਮਿੰਟ ਵਾਸਤੇ ਸੇਕ। ਤੇ 5-10 ਮਿੰਟ ਬਾਅਦ ਪਾਣੀ ਤਰੀ ਤੇ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ ਜੀ, ਹੈ ਨਾ? ਜੇ ਅਸੀਂ ਹਿਲਾ ਜੇ ਹਿਲਾਉਂਦੇ ਫਿਰ ਉਹ ਮਸਾਲਾ ਉਤਰ ਜਾਂਦਾ ਨਾ ਸਾਰਾ।
ਤਰੀ ਪਾ ਦੇਣੀ। ਹਾਂਜੀ।
ਫਿਰ ਆਲੂ ਚਿੱਟੇ ਚਿੱਟੇ ਜਿਹੇ ਆਲੂ ਬਣਦੇ ਜੀ।
ਕਿਸੇ ਸਬਸਕ੍ਰਾਈਬਰ ਨੇ ਕਿਹਾ ਤਾਂ ਜੀ ਅਸੀਂ ਅਮਰੀਕਾ ਤੋਂ ਆ ਜੀ, ਸਾਡਾ ਕੜ੍ਹੀ ਦੇਖ ਕੇ ਖਾਣੇ ਨੂੰ ਜੀ ਕਰਦਾ। ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਸਾਡੇ ਕੋਲ ਜ਼ਰੂਰ ਆਓ, ਤੁਹਾਨੂੰ ਕੜ੍ਹੀ ਮੱਕੀ ਦੀ ਰੋਟੀ ਅਸੀਂ ਖਿਲਾਉਂਗੇ ਜੀ। ਆ ਕੇ ਜਾਓ ਜੀ ਸਾਡੇ ਕੋਲ ਇੱਕ ਵਾਰ।
ਤੇ ਲਓ ਜੀ, ਹੁਣ ਸਬਜ਼ੀ ਨੂੰ ਲਵਾ ਰਹੇ ਜੀ 5-10 ਮਿੰਟ ਵਾਸਤੇ ਸੇਕ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਜੀ ਸਬਜ਼ੀ ਨੂੰ ਸੇਕ ਲੱਗ ਗਿਆ ਸੀਗਾ ਜੀ ਤੇ ਆਲੂ ਨੂੰ ਰਾੜਾ ਲਵਾਤਾ ਤੇ ਹੁਣ ਪਾਤੇ ਜੀ ਅਸੀਂ ਤਰੀ 'ਚ ਤਿੰਨ ਗਲਾਸ। ਤੇ ਹੁਣ ਇਹਨਾਂ ਨੂੰ ਸੇਕ ਲਵਾ ਕੇ, ਯਾਨੀ ਕੁੱਕਰ ਬੰਦ ਕਰੋਗੇ, ਫਿਰ ਦੋ ਸੀਟੀਆਂ ਲਵਾ ਕੇ ਸਬਜ਼ੀ ਬਣ ਕੇ ਤਿਆਰ ਹੋ ਜੂਗੀ। ਤੇ ਪਰ ਇਹਨਾਂ ਨੂੰ ਹਿਲਾਉਣਾ ਨਹੀਂ ਹੈਗਾ ਫਿਰ, ਯਾਨੀ ਕਿ ਆਲੂ ਚਿੱਟੇ ਚਿੱਟੇ ਜਿਹੇ ਬਣਦੇ, ਮਸਾਲਾ ਨਹੀਂ ਰਲਦਾ ਹੈਗਾ ਆਲੂਆਂ 'ਚ। ਤੇ ਚਲੋ ਜੀ, ਜਦੋਂ ਸਬਜ਼ੀ ਬਣ ਕੇ ਤਿਆਰ ਹੋ ਜੂਗੀ, ਤੁਹਾਨੂੰ ਫੇਰ ਮਿਲਦੇ ਆ ਜੀ। ਲਓ ਜੀ, ਇੱਧਰ ਆਲੂ ਦੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਤੇ ਮੰਮੀ ਲੱਗੇ ਜੀ ਨਾਲ ਦੀ ਨਾਲ ਮੱਕੀ ਦੀ ਰੋਟੀ ਬਣਾਉਣ ਚੁੱਲ੍ਹੇ 'ਤੇ।
ਕਾਕੂ ਨੂੰ ਦਿਖਾ ਦੇ, ਕਾਕੂ ਦਿਖਾ ਦੇ।
ਤੇ ਲਓ ਜੀ, ਮਿਲੋ ਜੀ ਕਾਕੂ ਨਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਾਣੀ ਦੀ ਬੋਤਲ ਚੱਕੀ ਵੀ ਆ ਨਾ ਤਾਂ।
ਤੇ ਚੱਲ ਸਿੰਮੂ, ਉਦੋਂ ਤੈਨੂੰ ਵੀ ਬੁਲਾਵਾਂ। ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ।
ਕਾਕੂ ਮਾਮੂ ਨੇ ਮਹਿੰਦੀ ਲਾਈ ਮੇਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਕਾਕੂ ਤਾਂ ਮਹਿੰਦੀ ਲਾਇਆ ਦੇ।
ਦੇਖੋ ਜੀ, ਸਿੰਮੂ ਦੇ ਮਹਿੰਦੀ ਲਾਈ ਕਾਕੂ ਨੇ ਜੀ ਹੱਥਾਂ ਪਰ। ਤੇ ਇੱਧਰ ਲੱਗਿਆ ਜੀ ਮੱਕੀ ਦਾ ਪ੍ਰਸ਼ਾਦਾ ਬਣਨ, ਐਨ ਫੁੱਲ ਫੁੱਲ ਕੇ ਰੋਟੀਆਂ ਆਉਂਦੀਆਂ ਜੀ, ਦੇਖੋ ਚੁੱਲ੍ਹੇ ਤੇ। ਤੇ ਦੇਖੋ ਜੀ, ਆਲੂ ਦੀ ਸਬਜ਼ੀ ਵੀ ਕਿੰਨੀ ਵਧੀਆ ਬਣੀ ਹੈ, ਲਾਲ ਲਾਲ ਰੰਗ ਆਇਆ ਪਿਆ ਜੀ ਸਬਜ਼ੀ ਨੂੰ। ਲਓ ਜੀ, ਸਾਡੀ ਹਰਸਿਮਰਨ ਦੱਸੂਗੀ ਸਬਜ਼ੀ ਖਾ ਕੇ ਵੀ ਕਿਵੇਂ ਦੀ ਬਣੀ ਆਲੂਆਂ ਦੀ।
ਟੇਸਟੀ ਬਣੀ।
ਟੇਸਟੀ ਬਣੀ ਹੈ?
ਯੰਮੀ ਬਣੀ।
ਯੰਮੀ ਬਣੀ ਹੈ?
ਇੱਕ ਨੰਬਰ।
ਇੱਕ ਨੰਬਰ, ਠੀਕ ਹੈ। ਲਓ ਜੀ, ਸਾਡੀ ਹਰਸਿਮਰਨ, ਉਹ ਮਿਰਚ ਵੀ ਲੱਗ ਗਈ ਜੀ ਉਹਨੂੰ। ਹੁਣ ਤਾਂ ਤੂੰ ਕਹਿੰਦੀ ਮੈਨੂੰ ਟੇਸਟੀ ਲੱਗੀ ਆ, ਮਿਰਚ ਤਾਂ ਹੈ ਵੀ ਨਹੀਂ ਸਬਜ਼ੀ 'ਚ। ਹੱਥ ਧੋਤੇ ਮਹਿੰਦੀ ਵਾਲੇ?
ਇਹ ਗੁਰੇ ਪਾਣੀ।
ਤੇ ਚਲੋ ਜੀ, ਸਾਡੀ ਹਰਸਿਮਰਨ ਨੇ ਕਰਤੀ ਜੀ ਸਬਜ਼ੀ ਪਾਸ, ਕਹਿੰਦੀ ਇੱਕ ਨੰਬਰ ਹੈ ਵੀ ਸਬਜ਼ੀ ਬਣੀ।
ਅੱਜ ਸਿਮਰਨ ਨੇ ਹੀ ਕਰੀ ਜੀ ਸਾਡੇ ਪਾਸ ਸਬਜ਼ੀ। ਅੱਜ ਕਿਸੇ ਨੇ ਨਹੀਂ ਦੱਸੀ ਸੀ, ਸਿਮਰਨ ਨੇ ਦੱਸੀ।
ਚਮਚਾ ਵੀ ਭੁੱਲ ਗਈ।
ਹੈਂ?
ਇਹ ਦੇਖ, ਚਮਚਾ ਭੁੱਲ ਗਈ।
ਚਮਚਾ ਭੁੱਲ ਗਈ?
ਹਾਂ।
ਲੈ ਕੇ ਆਓ ਫਿਰ। ਜੀ ਡੈਡੀ ਜੀ ਨੇ ਕਿੰਨੀ ਤੁਲਸੀ ਲਗਾਈ ਹੋਈ ਹੈ ਜੀ, ਇਹਨੂੰ ਨਾਜਬੋ ਵੀ ਕਹਿੰਦੇ ਜੀ। ਤੇ ਆਹ ਦੇਖੋ ਜੀ, ਵਿੱਚ ਕਿੰਨਾ ਵਧੀਆ ਫੁੱਲ ਹੈ ਜੀ। ਆਹ ਦੇਖੋ, ਤੁਹਾਨੂੰ ਜ਼ੂਮ ਕਰਕੇ ਦਿਖਾਉਂਦੀ, ਕਿੰਨਾ ਸੋਹਣਾ ਲੱਗਦਾ ਹੈ ਜੀ ਆਹ।
ਇਹਦਾ ਕਲਰ ਵੀ ਇੰਨਾ ਪਿਆਰਾ ਹੈ। ਤੇ ਤੁਲਸੀ ਬਹੁਤ ਜ਼ਿਆਦਾ ਲਾਈ ਹੈ ਡੈਡੀ ਨੇ, ਜਿਸ ਤਰ੍ਹਾਂ ਵੀ ਕਿਸੇ ਨੂੰ ਖੰਘ ਜ਼ੁਕਾਮ ਹੋ ਜਾਵੇ, ਸਰਦੀ ਲੱਗ ਜਾਵੇ ਤਾਂ ਇਹਦਾ ਕਾੜਾ ਬਣਾ ਕੇ ਪੀ ਲਓ ਜੀ, ਤਾਂ ਠੀਕ ਹੋ ਜਾਂਦਾ ਜੀ। ਸਿੰਮੂ, ਆ ਲਾਡੋ ਉਰੇ ਆ ਪੁੱਤ, ਕਿੱਥੇ ਚੱਲਿਆ? ਬੱਕਰੀਆਂ ਤਾਂ ਉਹ ਚੁਗਦੀਆਂ ਪੁੱਤ। ਤੇ ਉਹ ਨੀਚੇ ਸਾਹਮਣੇ ਦੇਖੋ ਜੀ, ਬੱਕਰੀ ਲੱਗੀ ਹੈ ਸਾਡੀ ਚੁਗਣ। ਤੇ ਬਾਕੀ ਥੋੜ੍ਹਾ ਜਿਹਾ ਨੀਚੇ ਨੂੰ ਉਤਰਿਆ ਵੀ ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਚੈੱਕ ਕਰੋ ਜੀ, ਵਿਊ ਕਿੰਨਾ ਵਧੀਆ ਹੈ ਜੀ। ਦੁਪਹਿਰ ਦਾ ਟਾਈਮ ਹੈ ਜੀ ਤੇ ਵਿਊ ਦੇਖੋ ਜੀ ਤੁਸੀਂ, ਕਿੰਨਾ ਵਧੀਆ ਲੱਗਦਾ ਹੈ ਜੀ ਉੱਪਰ ਆਸਮਾਨ ਦਾ ਵੀ ਤੇ ਨੀਚੇ ਸਾਹਮਣੇ ਦੇਖੋ ਜੀ ਪਹਾੜਾਂ ਦਾ ਵੀ ਕਿੰਨਾ ਘੈਂਟ ਜਿਹਾ ਵਿਊ ਲੱਗ ਰਿਹਾ ਜੀ। ਤੇ ਐਨ ਵਧੀਆ ਵਿਊ ਹੈ ਜੀ। ਅੱਜ ਧੁੱਪ ਲੱਗ ਗਈ ਜੀ ਨਿਕਲਣ ਤੇ। ਤੇ ਦੇਖੋ ਕਿੰਨਾ ਵਧੀਆ ਵਿਊ ਹੈ ਜੀ।
ਬਾਬਾ।
ਤੇ ਉਹ ਦੇਖੋ ਜੀ, ਸਾਡੀ ਸਿੰਮੂ ਨੂੰ ਬੱਕਰੀਆਂ ਨਾਲ ਲੱਗੀ ਹੈ ਜੀ ਘੁਲਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੱਕਰੀਆਂ ਖੇਡਣ ਲੱਗੀ ਆ।
ਮਾਰੂਗੀ। ਅੱਛਾ, ਬੱਕਰੀਆਂ ਨਾਲ ਖੇਲਣ ਲੱਗੀ। ਰਹਿਣ ਦੇ ਪੁੱਤ, ਚੁਗ ਲੈਂਦੇ ਇਹਨੂੰ ਜੀ। ਆਹ ਬੱਕਰੀ ਸੀਗੀ, ਆਹ ਬੱਕਰੀ ਸੀਗੀ ਉਹ ਜਾਂ ਸਾਡਾ ਛੇਲੂ ਆਇਆ ਸੀਗਾ ਜੀ।
ਇਹਨੂੰ ਤਾਂ ਮੈਂ ਖੇਡਣਾ ਆਉਂਦਾ ਤਾ ਇਹਦੇ ਨਾਲ। ਇਹਦੇ ਨਾਲ ਮਾਰਦਾ, ਇਹਦੇ ਨਾਲ ਬੇਲਦਾ।
ਖੜ ਜਾ ਇੱਕ ਮਿੰਟ, ਮੈਂ ਨਹੀਂ ਮਾਰਦਾ ਜੀ। ਆਹ ਬੱਕਰੀ ਸੀਗੀ ਜਿਹੜੀ ਉਹ ਜਿਹੜਾ ਛੇਲੂ ਹੋ ਗਿਆ, ਕਹਿੰਦੇ ਪੱਥਰ ਥੱਲੇ ਆ ਗਿਆ ਸੀਗਾ, ਉਹ ਮਰ ਗਿਆ। ਤੇ ਆਹ ਬੱਕਰੀ ਹੈ ਜੀ, ਇਹਦੇ ਪੈਰ ਤੇ ਸੱਟ ਲੱਗੀ ਸੀਗੀ ਜੀ ਪਿੱਛੇ ਵਾਲੇ ਤੇ ਇਹਦਾ ਜਿਹੜਾ ਨੀਚੇ ਵਾਲਾ ਪੈਰ ਦਾ ਹੱਕ ਆਹ ਚੀਜ਼ ਆਹ ਖੂਰ ਹੈ ਨਾ ਜਿਹੜਾ, ਇਹਦੇ ਤੇ ਸੱਟ ਲੱਗੀ ਸੀਗੀ ਜੀ।
ਆਏ ਪੈਰ ਦਾ।
ਤੇ ਹੁਣ ਤਾਂ ਮੰਮੀ ਨੇ ਜੀ ਦਵਾਈ ਲਗਾ ਕੇ, ਟਿਊਬ ਲਾ ਕੇ, ਪੱਟੀਆਂ ਪੁੱਟੀਆਂ ਕਰਕੇ ਜੀ ਹੁਣ ਤਾਂ ਠੀਕ ਹੋ ਗਈ, ਪਰ ਹਜੇ ਥੋੜ੍ਹੀ ਜਿਹੀ ਲੰਗ ਜੀ ਮਾਰ ਮਾਰ ਕੇ ਹੀ ਤੁਰਦੀ ਜੀ ਆਹ।
ਕੁਕੂ।
ਪਰ ਪਹਿਲਾਂ ਨਾਲੋਂ ਤਾਂ ਬਹੁਤ ਜ਼ਿਆਦਾ ਫਰਕ ਹੈ ਜੀ ਇਹਨੂੰ।
ਬੱਕਰੀ ਬੱਕਰੀ ਬੱਕਰੀ,
ਤੇ ਜਿਹੜਾ ਉਹ ਦੂਸਰਾ ਸੀਗਾ, ਉਹਦੀ ਤਾਂ ਡੈਥ ਹੋ ਗਈ ਜੀ। ਤੇ ਆਹ ਦੇਖੋ ਜੀ, ਸਾਡੀ ਬੱਕਰੀਆਂ ਲੱਗੀਆਂ ਜੀ ਚੁਗਣ।
ਆ ਜਾ, ਆ ਜਾ।
ਤੇ ਤੁਸੀਂ ਸਾਨੂੰ ਕਹਿੰਦੇ ਸੀਗੇ ਵੀ ਆਪਣੇ ਡੰਗਰ ਬੱਕਰੇ ਦਿਖਾਇਓ ਜੀ। ਤੇ ਆਹ ਦੇਖੋ ਜੀ ਸਾਡੀ ਬੱਕਰੀਆਂ ਤੇ ਗਾਂ ਪਰਲੀ ਸਾਈਡ ਬੰਨੀ ਹੈ ਜੀ ਚੁਗਣੇ ਨੂੰ।
ਕੁਕੂ।
ਛੱਡ ਦੇ ਪੁੱਤ, ਚੁਗ ਲੈਣ ਦੇ ਲਾਡੋ, ਛੱਡ ਦੇ।
ਕੁ। ਖੇਡਣਾ ਹੈ।
ਇਹਦੇ ਨਾਲ ਨਹੀਂ ਖੇਡਣਾ ਆਪਾਂ ਨੇ, ਮਾਰੂਗੀ ਤੈਨੂੰ, ਬੜੀ ਬੱਕਰੀ ਆ, ਮਾਰਦੀ ਆ। ਤੇ ਦੇਖੋ ਜੀ ਬੱਕਰੀਆਂ ਕਿੰਨੀਆਂ ਸੋਹਣੀਆਂ ਲੱਗੀਆਂ ਜੀ ਚੁਗਣ।
ਪਿਸੋਤੀ ਵਾਲਾ ਖੇਡਣਾ ਤਾਂ।
ਚੁਗਣ ਦੇ ਪੁੱਤ ਲਾਡੋ, ਰਹਿਣ ਦੇ ਇਹਨੂੰ, ਰਹਿਣ ਦੇ। ਤੇ ਸਿੰਮੂ ਇਹਨੂੰ ਤੰਗ ਕਰੀ ਜਾਂਦੀ ਹੈ, ਚੁਗਣ ਨਹੀਂ ਦਿੰਦੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਆਹ ਹੈਗੇ ਜੀ ਸਭ ਤੋਂ ਛੋਟੀਆਂ ਛੋਟੀਆਂ ਬੱਕਰੀਆਂ, ਇੱਕ ਆਹ ਹੈ ਜੀ ਤੇ ਦੂਸਰੀ ਆਹ ਤੇ ਤੀਸਰੀ ਆਹ ਜੀ। ਤੇ ਇੱਕ ਹੋਰ ਹੈ ਜੀ, ਇੱਕੋ ਮੈਨੂੰ ਲੱਗਦਾ ਪਰਲੀ ਸਾਈਡ ਗਈ ਵੀ ਹੈ ਜੀ ਚੁਗਣ ਪਹਾੜੀ ਤੋਂ।
ਆ ਜਾ।
ਤੇ ਦੇਖੋ ਜੀ ਲੱਗੀਆਂ ਜੀ ਚੁਗਣ। ਤੇ ਐਵੇਂ ਆਹ ਬੁੱਟੀ ਜੀ ਖਾ ਲੈਂਦੀ ਹੈ ਜੀ, ਇਹਦੇ ਨਾਲ ਹੀ ਰੱਜ ਜਾਂਦੇ ਜੀ ਖਾ ਖਾ ਕੇ। ਆਹ ਦਾਣੇ ਜਿਹੇ ਹੁੰਦੇ ਜੀ ਬੁੱਟੀ ਦੇ, ਇਹਨੂੰ ਖਾਈ ਜਾਂਦੀ ਹੈ।
ਛੱਡ ਦੇ ਲਾਡੋ, ਕੁੰਬਰ ਲੱਗ ਗਏ ਇਹਦੇ, ਰਹਿਣ ਦੋ। ਆਹ ਜੀ ਸਾਡੀ ਗਾਂ ਤੇ ਗਾਂ ਲੱਗੀ ਹੈ ਜੀ ਚੁਗਣ ਤੇ ਬੱਕਰੀਆਂ ਦਾ ਅਸੀਂ ਬੰਨ੍ਹਤੀ ਆ ਜੀ। ਗਾਂ ਵੀ ਰੱਜ ਗਈ ਜੀ, ਹੁਣ ਗਾਂ ਨੂੰ ਵੀ ਅੰਦਰ ਬੰਨੂਗੇ, ਸ਼ਾਮ ਦਾ ਟਾਈਮ ਹੋ ਗਿਆ ਠੰਡ ਦਾ ਜੀ। ਲਓ ਜੀ, ਗਾਂ ਵੀ ਬੰਨ੍ਹਤੀ ਜੀ। ਚੱਲ ਪਈ ਸਾਡੀ ਸ਼ਾਮ ਦੀ ਤਿਆਰੀ ਤੇ ਅੱਜ ਬਣਾਉਂਗੇ ਜੀ ਅਸੀਂ ਗੁਲਗੁਲੇ ਕਚੌਰੀਆਂ ਤੇ ਅੱਜ ਹੈਗੇ ਜੀ ਚੱਕਰੀਆਂ ਤੇ ਫਿਰ ਗੁਲਗੁਲੇ ਕਚੌਰੀ।
ਹਾਂ, ਚਾਚੀ ਬਾਹਰ ਲੱਗੀ।
ਨਹੀਂ ਜੀ, ਆਲੂ ਉਬਲਣੇ ਧਰੇ।
ਆਲੂ ਦਸ।
ਕਚੌਰੀਆਂ ਬਣਾਉਣੀਆਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਚੋਰੀਆਂ ਵਾਲ ਲੱਗੀ।
ਕਚੌਰੀਆਂ ਬਣਾਉਣ ਲੱਗੀ?
ਹਾਂ।
ਠੀਕ ਹੈ।
ਚੱਲ ਹੁਣ ਡੁੱਗੂ ਨੂੰ ਨਠਾ, ਡੁੱਗੂ ਨੂੰ ਨਠਾ ਕੇ ਆ ਹੁਣ।
ਤੇ ਲੋ ਜੀ, ਉੱਧਰ ਅਸੀਂ ਆਲੂ ਉਬਲਣੇ ਧਰਤੇ ਜੀ ਤੇ ਇੱਧਰ ਆਲੂ ਲੱਗੇ ਜੀ ਉਬਲਣ, ਉਨੀ ਦੇਰ ਮੈਂ ਮਸਾਲਾ ਤਿਆਰ ਕਰੂੰਗੀ ਜੀ।
ਦੁਗੁਨੀ ਦਾ।
ਤੇ
ਡਿੰਪਲ ਚਲੇ ਗਈ ਜੀ ਅੱਜ ਆਪਣੀਆਂ ਸ਼ਾਪਿੰਗਾਂ ਕਰਨ।
ਹਾਂਜੀ, ਸਾਡੇ ਡਿੰਪਲ ਵੀ ਚਲੇਗੀ ਜੀ ਅੱਜ।
ਅੱਜ ਉਹਨੇ ਡਿੰਪਲ ਨੇ ਫੇਸ਼ੀਅਲ ਕਰਾਣੇ ਜੀ, ਹੋਰ ਕਰਾਣੇ, ਉਹ ਲੰਘ ਗਈ ਅੱਜ ਜੀ। ਦਿਨ ਨੇੜੇ ਆ ਗਏ ਜੀ, ਕੀ ਕਰਨਾ ਜੀ, ਟਾਈਮ ਥੋੜਾ ਰਹਿ ਗਿਆ।
ਤੇ ਉਹ ਚਲੇਗੀ ਜੀ ਮੰਜੀ ਦੀਦੀ ਕੋਲ ਨੂੰ ਤੇ ਫਿਰ ਕਹਿੰਦੀ ਮੈਂ ਉੱਥੇ ਹੀ ਕਰਵਾਉਣੇ ਫੇਸ਼ੀਅਲ ਫੂਸ਼ੀਅਲ ਵੀ ਨੀਚੇ ਪੰਜਾਬ 'ਚ, ਤਾਂ ਫਿਰ ਉਹ ਨਾਲੇ ਕੱਪੜੇ ਕੁੱਪੜੇ ਦੀ ਸ਼ਾਪਿੰਗ ਕਰਨੀ ਥੋੜ੍ਹੀ ਜਿਹੀ, ਤਾਂ ਫਿਰ ਹੁਣ ਆਊਗੀ ਉਹ। ਆਉਣਾ ਕਿ ਹੁਣ ਆਉਣਾ ਨਹੀਂ ਉਹਨੇ ਤੋਂ?
ਆਊਗੀ 5 4 7 5, 5 6 ਦਿਨ ਤੇ।
ਚਲ 6-7 ਦਿਨ ਬਾਅਦ ਆਊਗੀ ਜੀ ਡਿੰਪਲ। ਤੇ ਚਲੋ ਜੀ, ਹੁਣ ਅਸੀਂ ਮਸਾਲਾ ਤਿਆਰ ਕਰ ਲਈਏ ਜੀ ਕਚੌਰੀਆਂ ਦਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਲੱਗੇ ਜੀ ਹੁਣ ਕਚੌਰੀਆਂ ਦਾ ਮਸਾਲਾ ਤਿਆਰ ਕਰਨ ਤੇ ਪਿਆਜ਼, ਹਰੀ ਮਿਰਚ, ਆਦਾ, ਇਹਨੂੰ ਅਸੀਂ ਮਸ਼ੀਨ 'ਚ ਨੂੰ ਕੱਢੂਗੇ ਜੀ। ਤੇ ਚਲੋ ਜੀ, ਹੁਣ ਇਹਨੂੰ ਅਸੀਂ ਛਿੱਲ ਲਈਏ ਤੇ ਤਿਆਰ ਕਰਕੇ ਫਿਰ ਤੁਹਾਨੂੰ ਮਿਲਦੇ ਆ ਜੀ। ਲਓ ਜੀ, ਇੱਧਰ ਅਸੀਂ ਮਸਾਲਾ ਤਿਆਰ ਕਰ ਲਿਆ ਜੀ, ਪਿਆਜ਼ ਕੱਟ ਲਏ, ਆਦਾ ਵੀ ਛਿੱਲ ਲਿਆ, ਚੀਰ ਲਿਆ, ਧੋ ਲਿਆ ਤੇ ਹੁਣ ਅਸੀਂ ਇਹਨੂੰ ਕੱਢੂਗੇ ਜੀ ਮਸ਼ੀਨ 'ਚ ਨੂੰ, ਗ੍ਰਾਈਂਡਰ ਕਰੂੰਗੇ ਤੇ ਫਿਰ ਮਸਾਲਾ ਤਿਆਰ ਕਰਨ ਤੋਂ ਬਾਅਦ ਤੁਹਾਨੂੰ ਫੇਰ ਮਿਲਦੇ ਆ ਜੀ। ਮਸ਼ੀਨ 'ਚ ਨੂੰ ਕੱਢ ਲਈਏ ਤੇ ਆਲੂ ਅਸੀਂ ਉਬਲਣੇ ਧਰਤੇ ਜੀ ਤੇ ਫਿਰ ਉਸ ਤੋਂ ਬਾਅਦ ਗੁੰਨੂਗੀ ਮੈਂ ਆਟਾ ਮਸਾਲਾ ਤਿਆਰ ਕਰਨ ਤੋਂ ਬਾਅਦ। ਤੇ ਮੰਮੀ ਗਏ ਆ ਘਰ ਨੂੰ, ਮੰਮੀ ਕਹਿੰਦੀ ਮੈਂ ਨੂੰ ਗਾਂ ਨੂੰ ਅੰਦਰ ਬੰਨਿਆ ਵਾ। ਗਾਂ ਨਹੀਂ ਪਰ ਬਲਦ ਬੰਨਣ ਗਏ ਮੰਮੀ, ਗਾਂ ਤਾਂ ਪਹਿਲਾਂ ਬੰਨ੍ਹਤੀ ਸੀਗੀ, ਹੁਣ ਬਲਦ ਬੰਨਣ ਗਏ ਜੀ ਮੰਮੀ। ਬਲਦ ਆ ਗਏ ਸੀਗੇ, ਮੰਮੀ ਕਹਿੰਦੀ ਬਲਦਾਂ ਨੂੰ ਅੰਦਰ ਬੰਨਿਆ ਵਾ। ਤਾਂ ਮਿਲਦੇ ਆ ਜੀ ਤੁਹਾਨੂੰ ਫੇਰ। ਭਾਂਡੇ ਮਾਂਜਤੇ ਜੀ ਮੈਂ ਸਾਰੇ ਤੇ ਮੰਮੀ ਵੀ ਆ ਗਈ ਬਲਦ ਬੰਨ੍ਹ ਕੇ ਜੀ। ਤੇ ਉੱਧਰ ਸਾਡੀ ਸਿੰਮੂ ਡੁੱਗੂ ਦਾ ਸਰਾਣੇ ਬੈਠੀ ਹੈ ਜੀ। ਇਹ ਡੁੱਗੂ ਨੂੰ ਨਹੀਂ ਟਿਕਣ ਦਿੰਦੀ ਸਾਰਾ ਦਿਨ। ਤੇਰੇ ਹੱਥ ਪਰ ਦੰਦੀ ਵੱਢਣੀ ਨੇ, ਰਹਿਣ ਦੇ ਨੂੰ।
ਤੇ ਲਓ ਜੀ, ਇੱਧਰ ਮੈਂ ਮਸਾਲਾ ਵੀ ਤਿਆਰ ਕਰ ਲਿਆ ਜੀ। ਦੇਖੋ, ਹਰੀ ਮਿਰਚਾਂ, ਪਿਆਜ਼, ਅਦਰਕ ਮਸ਼ੀਨ 'ਚ ਕੱਢ ਲਿਆ ਜੀ ਤੇ ਨਾਲ ਹੀ ਆਟਾ ਵੀ ਗੁੰਨ ਕੇ ਰੱਖਤਾ ਜੀ। ਤੇ ਉੱਧਰ ਆਲੂ ਵੀ ਉਬਲਣ ਲੱਗੇ, ਹੁਣ ਆਲੂ ਉਬਲ ਜੂਗੇ ਤਾਂ ਉਹਨਾਂ ਨੂੰ ਛਿੱਲ ਕੇ ਫਿਰ ਮਸਾਲਾ ਤਿਆਰ ਕਰੂੰਗੇ, ਰਲਾਉਂਗੇ ਜੀ। ਤੇ ਮਿਲਦੇ ਆ ਜੀ ਤੈਨੂੰ ਫੇਰ ਜਦੋਂ ਮਸਾਲਾ ਰਲਾਉਂਗੇ ਜੀ। ਤੇ ਆਹ ਸਿੰਮੂ ਨੇ ਰੱਖੇ ਆ ਜੀ ਅਮਰੂਦ ਔਰ ਸੇਬ ਇਕੱਠੇ ਕਰਕੇ। ਦੋ ਸੇਬ ਖਾ ਲਏ, ਇੱਕ ਸੇਬ ਰੱਖਤਾ, ਅਮਰੂਦ ਵੀ ਰੱਖਤੇ ਜੀ। ਸਾਡੇ ਸਿੰਮੂ ਦੇ ਕੰਮ ਹੈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਮੰਮੀ ਲੱਗ ਗਏ ਜੀ ਗਰਮਾ ਗਰਮ ਗੁਲਗੁਲੇ ਬਣਾਉਣ।
ਪਰ ਜੀ ਸਾਡੀ ਕੜਾਹੀ ਨੂੰ ਕਮੈਂਟ ਨਾ ਕਰਿਓ, ਕੜਾਹੀ ਨੂੰ ਕਮੈਂਟ ਨਾ ਕਰਿਓ। ਕੜਾਹੀ ਅਸੀਂ ਦੀਵਾਲੀ ਨੂੰ ਲਿਆਣੀ ਆ ਜੀ, ਹੁਣ ਅਸੀਂ ਬਦਲ ਨਹੀਂ ਸਕਦੇ। ਦੀਵਾਲੀ 'ਚ ਰਹਿ ਗਏ ਦਿਨ ਥੋੜੇ, ਤਾਂ ਮੈਂ ਕਿਹਾ ਹੁਣ ਦੀਵਾਲੀ ਨੂੰ ਝਰਨੀ ਔਰ ਕੜਾਹੀ ਲੈ ਕੇ ਆਉਂਗੇ ਜੀ ਨਵੀਂ। ਠੀਕ ਹੈ ਜੀ, ਕਮੈਂਟ ਨਾ ਕਰਿਓ ਜੀ, ਹੱਥ ਜੋੜ ਕੇ ਬੇਨਤੀ ਆ ਕੜਾਹੀ ਨੂੰ।
ਦੀਵਾਲੀ ਤੱਕ ਕਰੂੰਗੇ ਜੀ ਚੇਂਜ, ਅਸੀਂ ਭਾਂਡੇ ਚੇਂਜ ਲਿਆਉਂਗੇ ਥੋੜੇ ਜਿਹੇ, ਫਿਰ ਕਰੂੰਗੇ।
ਹਾਂਜੀ, ਦੀਵਾਲੀ ਲੈ ਕੇ ਆਉਂਗੇ ਜੀ।
ਵੈਸੇ ਤਾਂ ਹੈ ਵੀ ਇੱਕ ਬੜੀ ਕੜਾਹੀ।
ਆ ਬੜੀ ਆ ਜੀ, ਇੱਧਰ ਆ ਦੇਖੋ ਆਲੂ ਕਰੇ ਵੇ, ਪਰ ਇਹ ਬਹੁਤ ਜ਼ਿਆਦਾ ਹੀ ਬੜੀ ਆ ਜੀ।
ਆਹ ਦੇਖ, ਹਾਂਜੀ, ਆਹ ਹੈ ਜੀ।
ਕੜਾਹੀ ਤਾਂ ਹੈਗੀ ਆ ਜੀ, ਪਰ ਇਸ ਤਰ੍ਹਾਂ ਦੀ ਲਿਆਣੀ ਅਸੀਂ ਜਿਹੜੀ ਡੂੰਗੀ ਜੀ ਹੋਵੇ, ਜਿਹਦੇ 'ਚ ਵਧੀਆ ਚੀਜ਼ ਬਣਦੀ ਹੈ ਕੁਛ ਹੋਰ ਹਿਸਾਬ।
ਹਾਂ, ਕੜਾਹੀ। ਤੇ ਆਹ ਹੈ ਸਾਡੇ ਕੋਲ ਆ, ਜਿਸ ਤਰ੍ਹਾਂ ਡੂੰਘੀ ਜਿਹੀ ਨਹੀਂ ਹੈਗੀ, ਇਸ ਤੋਂ ਬੜੀ।
ਇਹ ਸਿੱਧੀ ਜੀ ਇਹਦੇ 'ਚ ਚੀਜ਼ ਬਣਾਉਣੇ ਦਾ ਮਜ਼ਾ ਨਹੀਂ ਆਉਂਦਾ ਜੀ ਸਾਨੂੰ।
ਹਾਂਜੀ। ਤੇ ਲਓ ਜੀ, ਇੱਧਰ ਮੈਂ ਆਲੂ ਕੱਦੂਕਸ ਕਰ ਲਏ ਤੇ ਉੱਧਰ ਮੈਂ ਮਸਾਲਾ ਵੀ ਕੱਢਿਆ ਡੋਂਗੇ 'ਚ ਤੇ ਹੁਣ ਮਸਾਲਾ ਰਲਾਉਂਗੇ ਜੀ ਅਸੀਂ।
ਆਹ ਦੇਖੋ ਜੀ, ਆਹ ਦੇਖੋ ਮਸਾਲਾ, ਹਰੀ ਮਿਰਚ, ਅਦਰਕ ਸਾਰਾ ਕੁਝ ਇਹਨੇ ਕਰਕੇ ਤਿਆਰ ਰੱਖਿਆ ਜੀ।
ਹਾਂਜੀ, ਤੇ ਮੈਂ ਕਿਹਾ ਮੰਮੀ ਪਹਿਲਾਂ ਗੁਲਗੁਲੇ ਬਣਾ ਲਵੇ ਤੇ ਨਾਲ ਦੀ ਨਾਲ ਮੈਂ ਮਸਾਲਾ ਮਿਕਸ ਕਰ ਦੇਣਾ, ਫਿਰ ਨਾਲ ਦੀ ਨਾਲ ਕਚੌਰੀਆਂ ਕਰ ਦੇਣੀ ਅਸੀਂ। ਤੇ ਸਿੰਮੂ ਸਾਡੀ ਸੌਂ ਗਈ ਅੱਜ ਜੀ।
ਹਾਂਜੀ, ਡਿੰਪਲ ਸਾਡੀ ਹੈ ਨਹੀਂ, ਡਿੰਪਲ ਨੂੰ ਅਸੀਂ ਮਿਸ ਕਰਦੇ ਆ ਜੀ ਅੱਜ ਚੱਕਰਿਆ ਪਰ ਜੀ। ਡਿੰਪਲ ਸਾਡੀ ਗਈ ਆ ਮਨੀ ਕੋਲ, ਮਨਜੀਤ ਕੋਲ ਜੀ, ਬਿੰਦਰ ਉਹਨਾਂ ਕੋਲ। ਉਹਨੇ ਆਪਣੇ ਵਾਲ ਬੂਲ ਫੇਸ਼ੀਅਲ ਕਰਾਣੇ ਆ ਜੀ, ਉਹ ਅੱਜ ਚਲੇ ਗਈ ਜੀ।
ਤੇ
ਉਹ ਆਊਗੀ ਹੁਣ 5-6 ਦਿਨ ਬਾਅਦ।
ਦਿਨ ਵੀ ਥੋੜ੍ਹੇ ਜਿਹੇ ਰਹਿ ਗਏ ਤਾਂ ਫਿਰ ਫੇਸ਼ੀਅਲਾਂ ਨੂੰ ਤਾਂ ਟਾਈਮ ਟਾਈਮ ਲੱਗਦਾ ਜੀ, 15-15 ਦਿਨ ਦਾ ਗੈਪ ਆਉਂਦੇ ਜੀ ਉਹ ਵਿੱਚ ਫਿਰ ਇੱਕ ਫੇਸ਼ੀਅਲ ਤੋਂ ਬਾਅਦ।
ਹਾਂਜੀ, ਦਿਨ ਕੁਛ ਨਹੀਂ ਰਹੇ ਜੀ, ਬਹੁਤ ਸੋਚ 'ਚ ਅਸੀਂ ਕਿਆ ਕਰੀਏ ਕਿਆ ਨਾ ਕਰੀਏ, ਬਸ ਦਿਮਾਗ ਘੁੰਮ ਰਿਹਾ ਸਾਡਾ ਚਾਰ ਚੁਫੇਰੇ।
ਤੇ ਇੱਧਰ ਦੇਖੋ ਜੀ, ਗੁਲਗੁਲੇ ਕਿੰਨੇ ਵਧੀਆ ਬਣਨ ਲੱਗੇ ਜੀ, ਐਨ ਗੋਲ ਗੋਲ ਜਿਹੇ ਰਾੜ ਰਾੜ ਕੇ ਆਉਂਦੇ ਹੋਏ ਜੀ।
ਇੱਧਰ ਬਣਾ ਲਿਆ ਜੀ ਇੱਕ ਪੂਰ ਕੱਢ ਕੇ।
ਤੇ ਇੱਕ ਪੂਰ ਬਣਾ ਲਿਆ ਜੀ ਅਸੀਂ, ਆਹ ਦੇਖੋ। ਤੇ ਅੱਜ ਚੁੱਲ੍ਹੇ 'ਚ ਅੱਗ ਵੀ ਐਨ ਲਾਟੋ ਲਾਟ ਬਲਦੀ ਹੈ ਸੁੱਕੀਆਂ ਲੱਕੜਾਂ ਨਾਲ ਨਾ।
ਹਾਂਜੀ, ਸਾਨੂੰ ਤਾਂ ਹੀ ਚੁੱਲ੍ਹਾ ਪਸੰਦ ਆ, ਗੈਸ ਗੂਸ ਸਾਡੇ ਕੋਲ ਨਹੀਂ ਕੰਮ ਕਰਦੇ ਜੀ।
ਹਾਂ।
ਗੈਸ ਗੂਸ ਸਾਡੇ ਕੋਲ ਸਭ ਕੁਝ ਫੇਲ ਆ, ਬਸ ਸਾਡਾ ਚੁੱਲ੍ਹਾ ਇਹ ਆ ਵੀ ਗੈਸ ਵਾਲੀ ਭੱਠੀ ਦਾ ਕੰਮ ਕਰਦਾ ਜੀ।
ਹੂੰ।
ਇਸ ਕਰਕੇ ਅਸੀਂ ਚੁੱਲ੍ਹਾ ਹੀ ਜ਼ਿਆਦਾ ਉਹ ਕਰਦੇ ਆ ਜੀ ਯੂਜ਼, ਰੋਟੀ ਸਬਜ਼ੀ ਨੂੰ, ਹਰ ਇੱਕ ਚੀਜ਼ ਨੂੰ। ਗੈਸ ਤਾਂ ਅਸੀਂ ਊਂ ਆ ਵੀ ਜਿਸ ਤਰ੍ਹਾਂ ਕੋਈ ਆ ਗਿਆ, ਚਾਹ ਪਾਣੀ ਬਣਾ ਲਿਆ, ਰੋਟੀ ਗਰਮ ਕਰ ਲਈ, ਇਹੋ ਜਿਹੇ ਕੰਮ ਨੂੰ ਅਸੀਂ ਗੈਸ ਰੱਖਦੇ ਆ ਜੀ।
ਤੇ ਲਓ ਜੀ, ਇੱਧਰ ਸਾਡੇ ਗੁਲਗੁਲੇ ਬਣ ਕੇ ਹੋ ਗਏ ਜੀ ਤਿਆਰ ਤੇ ਇੱਕ ਪੂਰ ਹੋਰ ਕੱਢਣਾ ਸੀ, ਦੋ ਪੂਰ ਗੁਲਗੁਲਿਆਂ ਦੇ, ਫਿਰ ਬਣਾਉਂਗੇ ਜੀ ਕਚੌਰੀਆਂ। ਤੇ ਓਨੇ ਨੂੰ ਮੈਂ ਕਚੌਰੀਆਂ 'ਚ ਮਸਾਲਾ ਰਲਾ ਦੇਵਾਂ ਜੀ। ਮੈਂ ਇਹਨਾਂ ਦਾ ਮਸਾਲਾ ਤਿਆਰ ਕਰਕੇ ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਤੇ ਗੁਲਗੁਲੇ ਬਹੁਤ ਵਧੀਆ ਬਣਦੇ ਜੀ ਅੱਜ, ਗੋਲ ਗੋਲ ਫੁੱਲੇ ਫੁੱਲੇ ਜੀ। ਸ਼ੱਕਰ ਦੇ ਬਣਾਉਣ ਲੱਗੇ ਨਾ ਮੰਮੀ? ਸ਼ੱਕਰ ਪਾਇਆ ਯਾਰ।
ਸ਼ੱਕਰ ਦੇ ਹੀ ਬਣਦੇ, ਸ਼ੱਕਰ ਦੇ ਹੀ ਬਣਦੇ ਗੁਲਗੁਲੇ।
ਹਾਂ,
ਗੁੜ ਤਾਂ ਬਹੁਤ ਚੱਕਰ 'ਚ ਪਾ ਦਿੰਦਾ, ਚਾਹ ਬਣਾਓ।
ਗੁੜ ਨੂੰ ਤਾਂ ਗੁੜ ਤਾਂ ਭੇ ਕੇ ਰੱਖਣਾ ਪੈਂਦਾ ਪਹਿਲਾਂ ਨੂੰ, ਤੇ ਚਾਹ 'ਚ ਬਣਾ ਕੇ ਫੇਰ ਪਾਉਣਾ ਪੈਂਦਾ।
ਹਾਂਜੀ, ਇਸ ਕਰਕੇ ਸ਼ੱਕਰ ਦੇ ਛੇਤੀ ਛੇਤੀ ਬਣ ਜਾਂਦੇ ਜੀ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਮਸਾਲਾ ਬਣਾਉਣ ਤੋਂ ਬਾਅਦ। ਲਓ ਜੀ, ਅਸੀਂ ਗੁਲਗੁਲੇ ਬਣਾ ਲਏ ਸੀਗੇ ਜੀ ਤੇ ਹੁਣ ਕਚੌਰੀਆਂ ਦੀ ਤਿਆਰੀ ਖਿੱਚ ਲਈ ਜੀ ਤੇ ਕਚੌਰੀਆਂ ਬਣਾਉਣੀਆਂ ਕਰ ਲਈਆਂ ਸ਼ੁਰੂ ਜੀ। ਤੇ ਲਓ ਜੀ, ਲੱਗ ਗਿਆ ਜੀ ਗਰਮਾ ਗਰਮ ਕਚੌਰੀਆਂ ਬਣਨ। ਤੇ ਤੁਸੀਂ ਐਂ ਨਾ ਕਿਹੋ ਅਸੀਂ ਤੇਲ ਤੂਲ ਘੱਟ ਪਾਇਆ ਵਾ ਜੀ, ਅਸੀਂ ਇੱਕ ਇੱਕ ਕਚੌਰੀ ਉਹ ਕਰ ਰਹੇ ਆ ਜੀ, ਬਣਾਉਂਦੇ ਆ ਕੜਾਹੀ 'ਚ। ਇੱਕ ਹੀ ਕਚੌਰੀ ਆਉਂਦੀ ਹੈ ਨਾ, ਕੜਾਹੀ ਛੋਟੀ ਕਰਕੇ ਤਾਂ ਅਸੀਂ ਤੇਲ ਵੀ ਘੱਟ ਹੀ ਪਾਇਆ ਜੀ। ਮੈਂ ਕਿਹਾ ਜਦ ਤੱਕ ਅਸੀਂ ਹੌਲੀ ਹੌਲੀ ਲੱਗੇ ਬਣਾਉਣ, ਜਦ ਤੱਕ ਅਸੀਂ ਬਣਾਉਣੀ ਹੈ ਜੀ, ਜਦ ਤੱਕ ਦਿਨ ਹੈ ਬਾਹਰ, ਤਾਰੇ ਨਿਕਲ ਜਾਣੇ ਜੀ ਜਦ ਤੱਕ ਅਸੀਂ ਬਣਾ ਕੇ ਮੁੱਕਣਾ।
ਸਾਰੇ ਨਿਕਲ ਜਾਣੇ ਜੀ।
ਤਾਂ ਮੈਂ ਕਿਹਾ ਅਸੀਂ ਆਰਾਮ ਤੇ ਬਣਾਉਣੀ ਆ ਜੀ ਅੱਜ ਅਸੀਂ। ਇਹ ਲਓ ਜੀ, ਇੱਥੇ ਵੀ ਕਚੌਰੀਆਂ ਲੱਗੀਆਂ ਜੀ ਬਣਨ।
ਬੰਦੇ ਦੋ ਹੀ ਆ ਜੀ ਅਸੀਂ ਅੱਜ।
ਤੇ ਕਾਕੂ ਵੀ ਚਲੇ ਗਏ ਜੀ ਡਿੰਪਲ ਨੂੰ ਛੱਡਣ। ਤੇ ਪਹਿਲਾਂ ਤਾਂ ਉਹਨੇ ਮੁੜ ਕੇ ਆ ਜਾਣਾ ਸੀਗਾ ਜੀ, ਫਿਰ ਉਹ ਥੋੜ੍ਹਾ ਜਿਹਾ ਲੇਟ ਹੋ ਗਿਆ, ਕਿਤੇ ਜਾਮ ਜੂਮ 'ਚ ਫਸ ਗਏ ਸੀਗੇ, ਕਿਤੇ ਟ੍ਰੈਫਿਕ ਲੱਗਿਆ ਹੋਣਾ ਬਹੁਤ ਜ਼ਿਆਦਾ ਬੱਤੀ ਕਰਨੀ, ਤਾਂ ਫਿਰ ਉਹ ਲੇਟ ਹੋ ਗਿਆ। ਤੇ ਫਿਰ ਉਹ ਵੀ ਮੰਜੀ ਦੀਦੀ ਕੋਲ ਚਲੇ ਗਿਆ ਤੇ ਕਹਿੰਦਾ ਮੈਂ ਸਵੇਰੇ ਆ ਜਾਊਂਗਾ ਜੀ।
ਸਾਜਰੇ ਬਣਾ ਕੇ ਰੱਖ ਲਓ ਜੀ ਮੇਰੀਆਂ ਕਚੌਰੀਆਂ ਕਹਿੰਦਾ।
ਹਾਂਜੀ, ਕਹਿੰਦੇ ਬਣਾ ਕੇ ਰੱਖ ਲਓ, ਮੈਂ ਆ ਜਾਣਾ ਸਵੇਰ ਤੱਕ, ਕਹਿੰਦਾ ਸਾਡੇ ਵਾਲੀ ਬੱਸ 'ਚ। ਤੇ ਦੇਖੋ ਜੀ, ਇੱਧਰ ਵੀ ਲੱਗਿਆ ਜੀ ਬਣਨ ਤਿਆਰ, ਗੁਲਗੁਲੇ ਬਣ ਗਏ, ਕਚੌਰੀਆਂ ਲੱਗੀਆਂ ਜੀ ਬਣਨ। ਤੇ ਚਲੋ ਜੀ, ਮੈਂ ਬਣਾ ਦੇਵਾਂ ਜੀ। ਤੇ ਮੈਂ ਲੱਗੀ ਆ ਬਣਾਉਣ, ਮੰਮੀ ਲੱਗੀ ਆ ਜੀ ਰਾੜਨ ਤਲਣ ਕਚੌਰੀਆਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਦੇਖੋ ਜੀ, ਸਾਡੀਆਂ ਕਚੌਰੀਆਂ ਅੱਜ ਐਨ ਫੁੱਲ ਫੁੱਲ ਕੇ ਬਣਨ ਲੱਗੀ ਹੈ ਜੀ। ਨਾ ਤਾਂ ਕੋਈ ਆਲੂ ਬਾਹਰ ਨਿਕਲਦਾ, ਐਨ ਘੈਂਟ ਕਚੌਰੀਆਂ ਬਣੀਆਂ ਜੀ ਅੱਜ। ਪਰ ਤੁਸੀਂ ਐ ਨਾ ਕਹਿਓ ਵੀ ਇਹ ਚਿੱਟੇ ਚਿੱਟੇ ਜਿਹੇ ਬਣਦੇ ਆ ਜੀ। ਇਹ ਆਟਾ ਨਾ ਦੂਸਰਾ ਹੈ, ਜਿਵੇਂ ਥੈਲੀ ਆ ਮੈਦੇ ਜਿਹਾ ਵਰਗਾ ਆਟਾ ਨਹੀਂ ਹੁੰਦਾ ਥੈਲੀ ਵਾਲਾ ਜਿਵੇਂ ਦਾ।
ਮੈਂ ਚਿੱਟਾ ਪਾਣੀਆਂ ਵੀ ਤਾਂ ਐਨ ਹੈ ਜੀ, ਦੇਖੋ ਐਨ ਕਰਕੜੀਆਂ ਰੜੀਆਂ ਰੜੀਆਂ ਪਈਆਂ।
ਹਾਂ ਹਾਂ, ਬਣਿਆ ਵੀ ਤਾਂ ਹਾਂ ਕੜਕ ਕੜਕ ਹੁੰਦਾ ਐ ਤਾਂ ਕਚੌਰੀਆਂ, ਪਰ ਇਹ ਆਟਾ ਹੀ ਦੂਸਰਾ ਹੈ ਜੀ ਉਹਦੇ ਕਰਕੇ। ਤੇ ਲਓ ਜੀ, ਇੱਧਰ ਅਸੀਂ ਐਨ ਬਣਾ ਤੀਆਂ ਕਚੌਰੀਆਂ ਫੁਲਾ ਫੁਲਾ ਕੇ ਜੀ। ਤੇ ਐਨ ਘੈਂਟ ਲੱਗਿਆ ਜੀ ਬਣ, ਨਮਕ ਮਿਰਚ ਤੇਜ਼ ਰੱਖ ਕੇ ਜੀ। ਤੇ ਆ ਜਾਓ ਸਾਡੀ YouTube family ਵੀ, ਗਰਮਾ ਗਰਮ ਗੁਲਗੁਲੇ ਤੇ ਕਚੌਰੀਆਂ ਬਣਾਈਆਂ ਜੀ, ਨਾਲ ਦਹੀਂ ਤੇ ਪੇਠਾ ਹੈ ਜੀ, ਮੱਠੀਆਂ ਵੀ ਹੈ। ਤੇ ਆ ਜਾਓ ਛੇਤੀ ਛੇਤੀ ਜੀ ਸਾਡੇ ਕੋਲ।
ਖਾਣ ਜੀ।
ਚੱਕਰਿਆਂ ਦਾ ਸਮਾਨ ਜੀ।
ਤੇ ਅਸੀਂ ਕਚੌਰੀਆਂ ਬੜੀਆਂ ਬੜੀਆਂ ਹੀ ਬਣਾਉਂਦੇ ਜੀ, ਜਿਸ ਤਰ੍ਹਾਂ ਫਿਰ ਛੋਟੀ ਛੋਟੀਆਂ ਥੋੜ੍ਹੀਆਂ ਮੋਟੀਆਂ ਮੋਟੀਆਂ ਰਹਿ ਜਾਂਦੀਆਂ, ਜਿਸ ਤਰ੍ਹਾਂ ਅਸੀਂ ਉਹਨਾਂ ਨੂੰ ਵਧਾਉਂਦੇ ਨਾ ਫਿਰ ਪਤਲੀਆਂ ਪਤਲੀਆਂ ਹੋ ਜਾਂਦੀਆਂ ਉਹ, ਨਹੀਂ ਤਾਂ ਫਿਰ ਮੋਟੀਆਂ ਮੋਟੀਆਂ ਅਜੀਬ ਜਿਹੀਆਂ ਲੱਗਦੀਆਂ ਥੋੜ੍ਹੀਆਂ ਖਾਣ ਨੂੰ। ਤੇ ਦੇਖੋ ਜੀ, ਐਨ ਫੁੱਲ ਫੁੱਲ ਕੇ ਆਉਣ ਲੱਗੀ ਹੈਗੀ ਕਚੌਰੀਆਂ। ਤੇ ਇੱਧਰ ਦੇਖੋ ਜੀ, ਅਸੀਂ ਬਣਾ ਵੀ ਲਈ ਹੈਗੀ ਆ। ਤੇ ਚਲੋ ਜੀ, ਹੁਣ ਅਸੀਂ ਬਣਾ ਲਈਏ ਤੇ ਬਣਾਉਣ ਤੋਂ ਬਾਅਦ ਤੁਹਾਨੂੰ ਫੇਰ ਮਿਲਦੇ ਆ ਜੀ। ਤੇ ਫਿਰ ਤੁਹਾਨੂੰ ਮੱਥਾ ਟੇਕਣ ਤੋਂ ਬਾਅਦ ਖਾ ਕੇ ਟੇਸਟ ਕਰਕੇ ਦੱਸੂਗੇ ਵੀ ਕਚੌਰੀਆਂ ਕਿਵੇਂ ਦੀਆਂ ਬਣੀਆਂ ਜੀ।
ਗੁਲਗੁਲੇ ਕਿਵੇਂ ਦੇ ਬਣੇ।
ਹਾਂਜੀ।
ਬਾਕੀ ਸਾਡੀ ਸਿੰਮੂ ਸੌਂਈ ਵੀ ਹੈ ਜੀ, ਉੱਠ ਕੇ ਉਹਨੇ ਦੱਸ ਹੀ ਦੇਣਾ।
ਤੇ ਸਾਡੀ ਹਜੇ ਸਿੰਮੂ ਸੁੱਤੀ ਪਈ ਹੈ ਜੀ, ਸ਼ੁਕਰ ਸੌਂ ਗਈ, ਨਹੀਂ ਤਾਂ ਉਹਨੇ ਮੈਨੂੰ ਕੁਛ ਨਹੀਂ ਕਰਨ ਦੇਣਾ, ਤਾਂ ਹੀ ਅਸੀਂ ਉਹਦੇ ਸੁੱਤੇ ਸੁੱਤੇ ਸਾਰਾ ਕੰਮ ਨਿਬੇੜ ਲੈਣਾ ਜੀ ਅੱਜ। ਤੇ ਅੱਜ ਅਸੀਂ ਸਵਾਤੀ 4 ਵਜੇ ਸੌਂ ਗਈ ਸੀਗੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਕਚੌਰੀਆਂ ਬਣਾਉਣ ਤੋਂ ਬਾਅਦ। ਦੇਖੋ ਕਿੰਨੀਆਂ ਵਧੀਆ ਫੁੱਲ ਫੁੱਲ ਕੇ ਆਉਣ ਲੱਗੀ ਆ ਜੀ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ ਤੇ ਅਸੀਂ ਹੁਣ ਮੱਥਾ ਟੇਕ ਲਿਆ ਜੀ ਤੇ ਅੰਦਰ ਮੱਥਾ ਟੇਕ ਲਿਆ ਤੇ ਹੁਣ ਦਊਂਗੇ ਸਿਤਾਰੇ ਨੂੰ ਅਰਘ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਮੱਥਾ ਟੇਕਣ ਤੋਂ ਬਾਅਦ। ਤੇ ਲਓ ਜੀ, ਸਾਡੇ ਗੁਲਗੁਲੇ ਕਚੌਰੀਆਂ ਬਣ ਕੇ ਹੋ ਗਏ ਜੀ ਤਿਆਰ ਤੇ ਅਸੀਂ ਮੱਥਾ ਵੀ ਟੇਕ ਲਿਆ ਜੀ।
ਮੈਂ ਵੀ ਖਾਈ।
ਤੇ ਹੁਣ ਆ ਗਿਆ ਖਾਣੇ ਦਾ ਨੰਬਰ।
ਖਾ ਕੇ ਦੱਸ ਆਪੀ ਅੰਮੀ ਬਣੇ।
ਤੇ ਹੁਣ ਮੰਮੀ ਰਾਹੀਂ ਖਾ ਕੇ ਦੱਸੂਗੇ, ਮੰਮੀ ਤੇ ਸਿੰਮੂ ਲੱਗੇ ਆ ਜੀ ਡਿਨਰ ਕਰਨ ਤੇ ਖਾ ਕੇ ਦੱਸੂਗੇ ਜੀ ਮੰਮੀ ਔਰ ਸਿੰਮੂ ਵੀ ਗੁਲਗੁਲੇ ਕਚੌਰੀਆਂ ਕਿਵੇਂ ਦੀਆਂ ਬਣੀਆਂ ਜੀ।
ਇੱਕ ਨੰਬਰ ਬਣੇ ਪਏ ਆ ਜੀ।
ਟੇਸਟੀ ਬਣੀ?
ਬਹੁਤ ਵਧੀਆ।
ਸਿੰਮੂ, ਕਿਵੇਂ ਦੀਆਂ ਬਣੀਆਂ?
ਟੇਸਟੀ ਟੇਸਟੀ ਵਾਲੀ ਇੱਕ ਨੰਬਰ।
ਟੇਸਟੀ ਬਣੀ, ਇੱਕ ਨੰਬਰ।
ਹੂੰ।
ਤੇ ਲਓ ਜੀ, ਦੇਖੋ ਜੀ, ਤੁਸੀਂ ਵੀ ਆ ਜਾਓ ਜੀ, ਗਰਮਾ ਗਰਮ ਗੁਲਗੁਲੇ ਤੇ ਕਚੌਰੀਆਂ ਨਾਲ ਹਰੀਆਂ ਮਿਰਚਾਂ ਪਾਈ ਹੈ ਦਹੀਂ ਵਿੱਚ, ਹਰੀ ਮਿਰਚ, ਪਿਆਜ਼, ਅਦਰਕ, ਮਸਾਲਾ ਤਿਆਰ ਕਰਕੇ ਤੇ ਉਹ ਪਾਇਆ ਵਾ ਜੀ।
ਹੂੰ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂਗੇ ਕਿਸੇ ਅਗਲੇ ਬਲੌਗ 'ਚ। Bye bye.